ਇਸ ਯਾਤਰਾ ਨੂੰ ਸਫਲ ਕਰਨ ਵਿੱਚ ਡਰਾਈਵਰਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ ਹੈ। ਤੁਸੀਂ ਦੇਖੋ, ਸਾਡੇ ਵੀਰ ਬਾਈ ਸੌ ਕਿਲੋਮੀਟਰ ਇੱਕ ਸਾਈਡ ਗੱਡੀ ਚਲਾਈ ਇਹਨਾਂ ਨੇ। ਉਸ ਤੋਂ ਇਲਾਵਾ ਉਹ ਜਿੰਨੇ ਵੀ ਗੁਰਦੁਆਰਾ ਸਾਹਿਬ ਸੀ ਹਜ਼ੂਰ ਸਾਹਿਬ ਦੇ, ਉਹ ਵੀ ਇਹਨਾਂ ਨੇ ਦਰਸ਼ਨ ਕਰਾਏ ਨੇ। ਤੁਸੀਂ ਡਰਾਈਵਰ ਸਾਹਿਬ ਜਿਹੜੇ ਹੁੰਦੇ ਆ, ਉਹਨਾਂ ਦੀ ਅੱਖਾਂ ਹਰ ਟਾਈਮ ਸਾਹਮਣੇ ਰਹਿੰਦੀਆਂ ਨੇ, ਇੰਨੇ ਲੋਕਾਂ ਦੀ ਜ਼ਿੰਮੇਵਾਰੀ ਇਹਨਾਂ ਦੇ ਉੱਤੇ ਹੁੰਦੀ ਆ। ਤੇ ਆਹ ਦੇਖੋ ਗੱਡੀ ਦੇ, ਤੁਸੀਂ ਇਹਨੂੰ ਲਗਾਤਾਰ ਚਲਾਓ ਇਵੇਂ ਬੈਠ ਕੇ, ਤੇ ਮੈਂ ਕਹਿੰਦਾ ਕਮਰ ਵੀ ਦਰਦ ਹੋਣ ਲੱਗ ਜਾਂਦੀ, ਸਰੀਰ ਵੀ ਦੁਖਦਾ।
ਅਸੀਂ ਪੰਜ ਛੇ ਸੌ ਕਿਲੋਮੀਟਰ ਸਫ਼ਰ ਰੋਜ਼ ਕੱਢਦੇ ਹਾਂ ਜੀ। ਕੱਲ੍ਹ ਜੇ ਸੱਤ ਸੌ ਦੇ ਕਰੀਬ ਚੱਲੀ ਹੈ ਗੱਡੀ ਕੱਲ੍ਹ ਆਪਾਂ, ਫਿਰ ਆਪਾਂ ਹਨੇਰੇ ਪਏ ਤੱਕ ਪਹੁੰਚੇ ਹਾਂ। ਸਰੀਰ ਦਾ ਤੁਹਾਨੂੰ ਪਤਾ ਹੀ ਹੈ, ਸਾਰੀ ਦਿਹਾੜੀ ਸੀਟ ਤੇ ਬਹਿਣਾ, ਸਵੇਰੇ ਜਿਵੇਂ ਤੜਕੇ ਚੱਲ ਪੈਣਾ ਆਪਾਂ ਚਾਰ ਵਜੇ ਤੋਂ ਅੱਠ ਵਜੇ ਤੱਕ ਆਪਾਂ ਸੀਟ ਤੇ ਬੈਠੇ ਹਾਂ ਰਾਤ ਦੇ। ਫਿਰ ਜ਼ਿੰਮੇਵਾਰੀ ਵੀ ਹੁੰਦੀ ਹੈ ਕੋਈ ਸੰਗਤਾਂ ਦਾ, ਤੇ ਆਰਾਮ ਨਾਲ ਹੀ ਫਿਰ ਬਹੁਤ ਧਿਆਨ ਨਾਲ ਚਲਾਉਣੀ ਪੈਂਦੀ ਹੈ ਗੱਡੀ।
ਭਾਜੀ, ਮੈਂ ਇੱਕ ਚੀਜ਼ ਨੋਟ ਕੀਤੀ, ਕਦੇ ਕੋਈ ਵੀ ਆਪ ਤੇ ਇੱਕ ਦੂਜੇ ਨੂੰ ਸੰਗਤ ਪੁੱਛ ਲੈਂਦੀ, ਪ੍ਰਸ਼ਾਦਾ ਪਾਣੀ ਸਾਰੇ ਪੁੱਛ ਲੈਂਦੇ ਆ ਨਾ, ਕਦੇ ਕਿਸੇ ਨੂੰ ਉਤਰ ਕੇ ਇਹ ਨਹੀਂ ਪੁੱਛਿਆ ਡਰਾਈਵਰ ਸਾਹਿਬ ਚਾਹ ਪੀਤੀ, ਪਾਣੀ ਪੀਤਾ ਕਿ ਨਹੀਂ?
ਇਹ ਡਰਾਈਵਰ ਨੂੰ ਘੱਟ ਹੀ ਪੁੱਛਦੇ ਆ। ਨਹੀਂ, ਜ਼ਿਆਦਾ ਤੇ ਡਰਾਈਵਰਾਂ ਨੂੰ ਬਦਨਾਮ ਕੀਤਾ ਜਾਂਦਾ ਜੀ, ਡਰਾਈਵਰ ਨਸ਼ਾ ਕਰਦੇ, ਇੰਜ ਕਰਦੇ। ਹੁਣ ਅਸੀਂ ਨਹੀਂ ਖਾਂਦੇ ਤੇ ਨਹੀਂ ਖਾਂਦੇ, ਹਨਾ। ਕਈ ਲਾ ਲਓ ਉਹਨਾਂ ਦੇ ਕਈ ਡਰਾਈਵਰ ਇਹੋ ਜਿਹੇ ਨੇ ਜਿਹੜੇ ਚਾਹ ਵੀ ਨਹੀਂ ਪੀਂਦੇ। ਜੇ ਕੋਈ ਸਕੂਲ 'ਚ ਕਿਸੇ ਦਾ ਐਡਮਿਸ਼ਨ ਕਰਾਉਣਾ ਆਪਾਂ, ਹਨਾ, ਉਹਨੂੰ ਬੱਚਿਆਂ ਨੂੰ ਪੁੱਛਦੇ ਨੇ ਵੀ ਤੁਹਾਡੇ ਮੋਮ ਕੀ ਕਰਦੇ ਨੇ, ਡੈਡ ਕੀ ਕਰਦੇ ਨੇ, ਹਨਾ। ਤੇ ਜੇ ਉਹ ਕਹਿਣਗੇ ਵੀ ਆ ਸਾਡਾ ਡੈਡੀ ਦਾ ਲਾ ਲਓ ਵੀ ਡਰਾਈਵਰ ਹੈ, ਹਨਾ, ਉਹਦਾ ਐਡਮਿਸ਼ਨ ਨਹੀਂ ਸਕੂਲ 'ਚ ਕਰਾਉਂਦੇ। ਡਰਾਈਵਰ ਨੂੰ ਬੰਦਾ ਨਹੀਂ ਸਮਝਿਆ ਜਾਂਦਾ, ਡਰਾਈਵਰ ਨੂੰ ਤੇ ਆਮ ਸਮਝਿਆ ਜਾਂਦਾ ਵੀ ਇਹ ਤੇ ਲਾ ਲਓ ਵੀ ਜਿਵੇਂ ਆਮ ਬੰਦਾ ਹੁੰਦਾ, ਹਨਾ। ਤੇ ਡਰਾਈਵਰ ਨੂੰ ਮੈਂ ਨਾ ਵੀ ਜੇ ਇੱਕ ਦਿਨ ਵੀ ਗੱਡੀਆਂ ਟਰਾਂਸਪੋਰਟ ਖੜੀਆਂ ਕਰ ਦੇਣ, ਹਾਹਾਕਾਰ ਮੱਚ ਜਾਂਦੀ ਹੈ ਆਪਣੇ ਦੇਸ਼ 'ਚ, ਹਨਾ।
ਥੋੜੇ ਦਿਨ ਬੰਦਾ ਸੋਚਦਾ ਵੀ ਨਹੀਂ ਯਾਰ ਜਾਮ ਨਹੀਂ ਹੋਣਾ, ਪਰ ਮੈਂ ਸੁਣਿਆ ਤੁਸੀਂ ਦੂਜੇ ਦਿਨ ਫਿਰ ਤਿਆਰ ਹੋ ਜਾਂਦੇ ਹੋ ਬਾਬਾ ਜਦੋਂ ਹੁਕਮ ਆਉਂਦਾ ਵੀ ਚਲੋ ਵੀ ਚੱਲੀਏ ਸੰਗਤ ਲੈ ਕੇ। ਡਰਾਈਵਰ ਨੂੰ ਵੀ ਆਪਣੇ ਭਰਾ ਤਰ੍ਹਾਂ, ਆਪਣੇ ਪਰਿਵਾਰ ਤਰ੍ਹਾਂ ਸਮਝਣਾ ਚਾਹੀਦਾ, ਕਿਉਂਕਿ ਸਾਨੂੰ ਇੰਨੀ ਦੂਰੇ ਦਰਸ਼ਨ ਕਰਾਉਣ ਲੈ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਜ਼ੂਰ ਸਾਹਿਬ ਦੀ ਜਿਹੜੀ ਯਾਤਰਾ ਸੀ ਉਹ ਸਫਲ ਹੋ ਕੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਆਪਣੇ ਆਪਣੇ ਸਥਾਨਾਂ ਤੇ ਘਰਾਂ ਨੂੰ ਪਹੁੰਚ ਰਹੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰਨਾ ਚਾਹਾਂਗੇ, ਇਸ ਯਾਤਰਾ ਨੂੰ ਸਫਲ ਕਰਨ ਵਿੱਚ ਡਰਾਈਵਰਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ ਹੈ। ਤੁਸੀਂ ਦੇਖੋ, ਸਾਡੇ ਵੀਰ ਬਾਈ ਸੌ ਕਿਲੋਮੀਟਰ ਇੱਕ ਸਾਈਡ ਗੱਡੀ ਚਲਾਈ ਇਹਨਾਂ ਨੇ। ਉਸ ਤੋਂ ਇਲਾਵਾ ਉਹ ਜਿੰਨੇ ਵੀ ਗੁਰਦੁਆਰਾ ਸਾਹਿਬ ਸੀ ਹਜ਼ੂਰ ਸਾਹਿਬ ਦੇ, ਉਹ ਵੀ ਇਹਨਾਂ ਨੇ ਦਰਸ਼ਨ ਕਰਾਏ ਨੇ। ਤੁਸੀਂ ਦੇਖੋ, ਲੋਕ ਤਾਂ ਜਦੋਂ ਆਪਾਂ ਡਰਾਈਵਰ ਗੱਡੀਆਂ ਦੇ ਵਿੱਚ ਬੈਠੇ ਹੁੰਨੇ ਆ ਤੇ ਜਦੋਂ ਪਿੱਛੇ ਬੈਠੇ ਹੁੰਨੇ ਆ ਤੇ ਆਪਾਂ ਆਰਾਮ ਵੀ ਕਰ ਲਈਦਾ, ਆਰਾਮ ਨਾਲ ਵਿੱਚ ਬੈਠ ਕੇ ਚਲੀ ਜਾਈਦਾ, ਹਨਾ, ਤੇ ਕਦੇ ਉੱਠ ਉੱਠ ਜੀਦਾ, ਕਦੇ ਬਹਿ ਜਾਈਦਾ। ਪਰ ਸਾਡਾ ਵੀਰ ਦੇਖੋ ਤੁਸੀਂ, ਡਰਾਈਵਰ ਸਾਹਿਬ ਜਿਹੜੇ ਹੁੰਦੇ ਆ, ਉਹਨਾਂ ਦੀ ਅੱਖਾਂ ਹਰ ਟਾਈਮ ਸਾਹਮਣੇ ਰਹਿੰਦੀਆਂ ਨੇ, ਇੰਨੇ ਲੋਕਾਂ ਦੀ ਜ਼ਿੰਮੇਵਾਰੀ ਇਹਨਾਂ ਦੇ ਉੱਤੇ ਹੁੰਦੀ ਆ। ਤੇ ਆਹ ਦੇਖੋ ਗੱਡੀ ਦੇ, ਤੁਸੀਂ ਇਹਨੂੰ ਲਗਾਤਾਰ ਚਲਾਓ ਇਵੇਂ ਬੈਠ ਕੇ, ਤੇ ਮੈਂ ਕਹਿੰਦਾ ਕਮਰ ਵੀ ਦਰਦ ਹੋਣ ਲੱਗ ਜਾਂਦੀ, ਸਰੀਰ ਵੀ ਦੁਖਦਾ। ਬੜੀ ਮਿਹਨਤ ਹੈ।
ਤੇ ਪਰ ਉਸ ਤੋਂ ਵੱਡੀ ਗੱਲ ਹੈ ਕਿ ਇੰਨੇ ਲੋਕਾਂ ਨੂੰ, ਇੰਨੀਆਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਲਿਜਾ ਕੇ ਇੱਥੇ ਹਜ਼ੂਰ ਸਾਹਿਬ। ਔਰ ਇੱਕ ਗੇੜਾ ਨਹੀਂ, ਪਤਾ ਨਹੀਂ ਇਹ ਸਾਲ ਦੇ ਵਿੱਚ ਕਿੰਨੇ ਗੇੜੇ ਕੱਢਦੇ ਆ, ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ। ਵੀਰ ਸਾਡੇ ਨਾਲ ਮੌਜੂਦ ਨੇ, ਜਿਹੜੇ ਵੀਰ ਲਗਾਤਾਰ ਇਹ ਸੇਵਾਵਾਂ ਨਿਭਾ ਰਹੇ ਨੇ, ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਨਾਲ ਮਿਲ ਕੇ, ਤੇ ਉਹਨਾਂ ਦੀਆਂ ਗੱਡੀਆਂ ਉਹ ਚਲਾਉਂਦੇ ਨੇ। ਤੇ ਵੀਰ ਨਾਲ ਗੱਲਬਾਤ ਕਰਾਂਗੇ ਕਿ ਵੀਰ ਦਾ ਕਿਵੇਂ ਸਫ਼ਰ ਰਿਹਾ, ਕਿੱਦਾਂ ਉਹਨਾਂ ਨੇ ਇੰਨੀ ਮਿਹਨਤ ਕੀਤੀ ਆ, ਗੱਡੀਆਂ ਤੇ ਇੱਥੇ ਆਏ ਔਰ ਸੇਵਾਵਾਂ ਨਿਭਾ ਰਹੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ, ਤੇ ਆਪਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਇੰਨੀ ਲੰਬੀ ਡਰਾਈਵਰੀ ਕਰਨਾ ਭਾਈ ਸਾਹਿਬ ਬੜਾ ਔਖਾ ਕੰਮ ਆ, ਬੜਾ ਰਿਸਕ ਆ। ਉਹ ਤੁਸੀਂ ਜਿਹੜੇ ਰਸਤੇ ਜਾਂਦੇ ਪਹਾੜੀ ਰਸਤੇ ਹੁੰਦੇ ਆ।
ਹਾਂਜੀ, ਕਾਫੀ ਪਹਾੜੀ ਏਰੀਆ ਪੈਂਦਾ ਜੀ। ਤੇ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਥੋੜਾ ਭੀੜ। ਹਾਂਜੀ
ਅਸੀਂ ਸੰਗਤ ਲੈ ਕੇ ਵੀ ਜਾਂਦੇ ਇੱਥੋਂ ਪਟਿਆਲੇ ਤੋਂ ਗਏ ਸੀ, ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲੇ ਪਟਿਆਲੇ ਵਾਲੇ, ਉਹਨਾਂ ਦੀ ਗੱਡੀ ਹੈ ਤੇ ਸੰਗਤ ਲੈ ਕੇ ਗਏ ਸੀ ਜੀ।
ਹਾਂਜੀ ਹਾਂਜੀ
ਤੇ ਜਿਸ ਤਰ੍ਹਾਂ ਵੀ ਜਾਂਦੇ ਆ ਸੰਗਤ ਲੈ ਕੇ, ਜਿਵੇਂ ਦੋ ਹਜ਼ਾਰ ਕਿਲੋਮੀਟਰ ਸਫ਼ਰ ਪੈਂਦਾ ਜੀ ਰਸਤੇ ਦਾ, ਆਉਣ ਜਾਣ ਚਾਰ ਹਜ਼ਾਰ ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ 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 ਇੱਧਰ ਵੇਖੋ
ਤੇ ਇਸ ਤਰ੍ਹਾਂ ਯਾਤਰਾ ਕਰਾਉਂਦੇ ਆ ਜੀ ਸੰਗਤਾਂ ਨੂੰ।
ਭਾਜੀ, ਮੈਂ ਤਾਂ ਇਹ ਜਾਣਨਾ ਚਾਹੁੰਦਾ ਵੀ ਕਿੰਨਾ ਕੁ ਸੌਖਾ ਕੰਮ ਹੈ। ਲੋਕੀ ਤਾਂ ਦੇਖਦੇ ਆ ਡਰਾਈਵਰ ਤੇ ਭਾਈ ਮਤਲਬ ਸਾਡੇ ਵਰਗਾ ਸਰੀਰ ਤੁਹਾਡਾ, ਪਰ ਇੰਨੀ ਲੰਬਾ ਸਫ਼ਰ ਚਲਾਉਣੀ ਗੱਡੀ, ਮੈਂ ਕਹਿੰਦਾ ਅੱਖਾਂ ਵੀ ਬੰਦਾ ਸਾਹਮਣੇ ਰੱਖਦਾ ਤੇ ਰਸਤਾ ਵੀ ਇਹੋ ਜਿਹਾ, ਪਹਾੜੀ ਇਲਾਕੇ ਦਾ ਰਸਤਾ ਹੈ, ਖਤਰਨਾਕ ਵੀ ਹੈ, ਪਰ ਕਿੱਦਾਂ ਤੁਸੀਂ ਮੈਨੇਜ ਕਰਦੇ ਚੀਜ਼ਾਂ ਨੂੰ?
ਨਹੀਂ, ਸੰਗਤਾਂ ਦਾ ਸੰਯੋਗ ਵੀ ਨਾਲ ਹੁੰਦਾ ਜੀ। ਸੰਗਤ ਵੀ ਜਿਸ ਤਰ੍ਹਾਂ ਆਪਾਂ ਗੁਰਦੁਆਰਿਆਂ 'ਚ ਆਰਾਮ ਕਰਾਉਂਦੇ ਆ, ਤੇ ਜਿਵੇਂ ਰਾਤ ਨੂੰ ਟਕਾਈ ਵੀ ਸਵੇਰੇ ਤੜਕੇ ਉੱਠਣਾ ਤੇ ਸ਼ਾਮ ਨੂੰ ਟਾਈਮ ਨਾਲ ਟਿਕ ਜਾਣਾ ਗੁਰਦੁਆਰਾ ਸਾਹਿਬ 'ਚ, ਇਸ ਕਰਕੇ।
ਹਾਂਜੀ ਹਾਂਜੀ। ਵੀਰ ਜੀ, ਕਈ ਲੋਕ ਕਹਿੰਦੇ ਆ ਬੜਾ ਸੌਖਾ ਕੰਮ ਆ ਹਨਾ। ਮੈਂ ਇੰਨੇ ਸਾਲ, ਮਤਲਬ ਕਿੰਨੇ ਸਾਲ ਹੋ ਗਏ ਪਹਿਲਾਂ ਤੇ ਇਹ ਦੱਸੋ ਕਿੰਨੇ ਸਾਲ?
ਮੈਨੂੰ ਵੀਹ ਸਾਲ ਬਾਈ ਸਾਲ ਹੋ ਗਏ ਗੱਡੀ ਚਲਾਉਂਦਿਆਂ ਜੀ।
ਮਤਲਬ ਇਹ ਲੱਗਦਾ ਤੁਸੀਂ ਘੱਟ ਛੋਟੀ ਉਮਰ 'ਚ ਲੱਗ ਪਏ ਸੀ ਤਾਂ।
ਹਾਂ, ਛੋਟੀ ਉਮਰ 'ਚ ਮੈਂ ਲੱਗ ਗਈ ਸੀ ਗੱਡੀ ਚਲਾਉਣ, ਤੇ ਵੀਹ ਬਾਈ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦਿਆਂ ਜੀ।
ਹਾਂਜੀ ਭਾਜੀ, ਮੈਂ ਇਹੀ ਗੱਲ ਜਾਣਨਾ ਚਾਹੁੰਦਾ ਵੀ ਜਦੋਂ ਤੁਸੀਂ ਇੱਥੋਂ ਨਿਕਲਦੇ ਹੋ, ਰਸਤੇ ਸਾਰੇ ਰਸਤਿਆਂ ਦੇ ਵਿੱਚ ਤੁਸੀਂ ਗੁਜ਼ਰਦੇ ਹੋ ਨਾ, ਟ੍ਰੈਫਿਕ ਵੀ ਬੜਾ ਹੁੰਦਾ ਹੈ, ਰਿਸਕ ਵੀ ਹੁੰਦਾ, ਫਿਰ ਕਿੰਨੇ ਕਿਲੋਮੀਟਰ ਰੋਜ਼ ਤੁਸੀਂ ਪੈਂਡਾ ਕੱਢਦੇ ਹੋ?
ਹਾਂਜੀ, ਅਸੀਂ ਪੰਜ ਛੇ ਸੌ ਕਿਲੋਮੀਟਰ ਸਫ਼ਰ ਰੋਜ਼ ਕੱਢਦੇ ਆ ਜੀ।
ਮੈਂ ਦੇਖਿਆ ਕੱਲ ਤੁਸੀਂ ਭਾਈ ਸਾਹਿਬ ਮੇਰੇ ਹਿਸਾਬ ਨਾਲ ਸੱਤ ਸੌ ਤੋਂ ਵੱਧ ਗੱਡੀ ਚਲਾਈ ਏ ਸਵੇਰੇ।
ਕੱਲ ਆਪਾਂ ਕੱਲ ਜੇ ਸੱਤ ਸੌ ਦੇ ਕਰੀਬ ਚੱਲੀ ਹੈ ਗੱਡੀ ਕੱਲ ਆਪਾਂ, ਫਿਰ ਆਪਾਂ ਹਨੇਰੇ ਪਏ ਤੱਕ ਪਹੁੰਚੇ ਆ ਉੱਥੇ।
ਹਾਂਜੀ ਭਾਜੀ, ਸਰੀਰ ਵੈਸੇ ਦੱਸੋ ਤੁਸੀਂ ਮਾੜਾ ਜਿਹਾ ਦੱਸ ਦਿਓ ਕਿ ਸੰਗਤਾਂ ਨੂੰ ਵੀ ਕਿ ਸਰੀਰ ਦੀ ਹਾਲਤ ਕਿਹੋ ਜਿਹੀ ਹੁੰਦੀ ਹੈ ਸ਼ਾਮ ਨੂੰ?
ਸਰੀਰ ਦਾ ਤੁਹਾਨੂੰ ਪਤਾ ਹੀ ਹੈ, ਸਾਰੀ ਦਿਹਾੜੀ ਸੀਟ ਤੇ ਬਹਿਣਾ, ਸਵੇਰੇ ਜਿਵੇਂ ਤੜਕੇ ਚੱਲ ਪੈਣਾ ਆਪਾਂ ਚਾਰ ਵਜੇ ਤੋਂ ਅੱਠ ਵਜੇ ਤੱਕ ਆਪਾਂ ਸੀਟ ਤੇ ਬੈਠੇ ਆ ਰਾਤ ਦੇ।
ਮੈਂ ਦੇਖਿਆ ਭਾਜੀ ਰਸਤੇ 'ਚ ਜਦੋਂ ਹੁਣ ਆਪਾਂ ਆਏ ਆ ਧੁੰਦ ਬੜੀ ਸੀ, ਫਿਰ ਵੀ ਤੁਸੀਂ ਬੜੇ ਧਿਆਨ ਨਾਲ ਗੱਡੀ ਨੂੰ, ਸੰਗਤਾਂ ਨੂੰ ਬੜੇ ਤਰੀਕੇ ਨਾਲ ਪਹੁੰਚਾ ਕੇ।
ਕਾਫੀ ਧੁੰਦ ਸੀ। ਹਾਂਜੀ ਹਾਂਜੀ, ਫਿਰ ਜ਼ਿੰਮੇਵਾਰੀ ਵੀ ਹੁੰਦੀ ਹੈ ਕੋਈ ਸੰਗਤਾਂ ਦਾ, ਤੇ ਆਰਾਮ ਨਾਲ ਹੀ ਫਿਰ ਬਹੁਤ ਧਿਆਨ ਨਾਲ ਚਲਾਉਣੀ ਪੈਂਦੀ ਹੈ ਗੱਡੀ।
ਤੇ ਭਾਜੀ ਫਿਰ ਜਦੋਂ ਇਹ ਜਿਹੜੀਆਂ ਤੁਸੀਂ ਜਿਹੜਾ ਸਫ਼ਰ ਕਰਦੇ ਹੋ ਹਨਾ, ਇਸ ਇਸ ਦੌਰਾਨ ਕਿੰਨੀਆਂ ਕੁ ਦਿੱਕਤਾਂ ਤੁਹਾਨੂੰ ਆਉਂਦੀਆਂ ਨੇ, ਕੀ ਕੀ ਦਿੱਕਤਾਂ ਫੇਸ? ਰਸਤੇ 'ਚ ਤਾਂ ਬਹੁਤ ਕੁਛ ਆਪਾਂ ਦੇਖਿਆ ਕਿ ਉੱਥੇ ਟੋਲ ਟੈਕਸ ਤੇ ਰੋਕ ਲੈਂਦੇ ਆ, ਕਦੇ ਕੋਈ ਰੋਕ ਲੈਂਦਾ, ਕਦੇ ਕਦੇ ਕੋਈ ਰੋਕਦਾ, ਸੰਗਤਾਂ ਨੂੰ ਮਤਲਬ ਕਿ ਪਰੇਸ਼ਾਨ ਵੀ ਉਹ ਕਰਦੇ ਆ।
ਪਰੇਸ਼ਾਨ ਵੀ ਬਹੁਤ ਕਰਦੇ ਆ, ਕਈ ਵਿੱਚ ਵਧੀਆ ਵੀ ਹੁੰਦੇ ਆ ਵੀ ਕਈ ਲੰਘਣ ਦਿੰਦੇ ਆ, ਕਈ ਵਾਰੀ ਪਰੇਸ਼ਾਨੀ ਦਾ ਦਿੱਕਤਾਂ ਵੀ ਬਹੁਤ ਆਉਂਦੀਆਂ ਨੇ ਰਸਤੇ 'ਚ, ਜਿਵੇਂ ਰੋਕ ਲੈਂਦੇ ਆ ਤਾਂ ਪੁੱਛ ਗਿੱਛ ਬਹੁਤ ਕਰਦੇ ਆ। ਤੇ ਕਈ
ਤੁਸੀਂ ਮੈਂ ਸੁਣ ਕਿੰਨੇ ਗੇੜੇ ਲਾ ਦਿੰਦੇ ਹੋ ਫਿਰ ਹਜ਼ੂਰ ਸਾਹਿਬ ਦੇ ਮ- ਮਹੀਨੇ 'ਚ?
ਮਹੀਨੇ 'ਚ ਲਾ ਲਓ, ਐਤਕੀ ਹੁਣ ਤੀਸਰਾ ਗੇੜਾ ਲੱਗ ਗਿਆ ਜੀ। ਦੋ ਹਾਂ, ਦੋ ਪਿਛਲੇ ਮਹੀਨੇ ਹੀ ਦੋ ਗੇੜੇ ਲਾਏ ਸੀ, ਐ- ਐਤਕੀ ਇੱਕ ਗੇੜਾ ਲਾਇਆ ਜੀ।
ਮਹੀਨੇ ਦੇ ਵਿੱਚ ਵਿੱਚ ਤਿੰਨ ਗੇੜੇ? ਮੈਂ ਸੰਗਤਾਂ ਹੀ ਲੈ ਕੇ ਜਾਂਦੇ ਭਾਈ ਸਾਹਿਬ?
ਸੰਗਤ ਲੈ ਕੇ ਜਾਈਦੀ ਹੈ ਬਸ।
ਵਾਹਿਗੁਰੂ ਦਾ ਜਾਪ ਕਰਦੇ ਹੈ।
ਹਾਂਜੀ, ਨਾਮ ਬਹੁਤ, ਤੁਹਾਨੂੰ ਪਤਾ ਹੀ ਹੈ, ਨਾਮ ਜਪਦੇ ਜਾਂਦੇ ਨੇ, ਜਪਦੇ ਆਉਂਦੇ ਨੇ ਜੀ।
ਭਾਜੀ ਦੇਖੋ, ਆਹ ਗ- ਆਹ ਗੱਡੀਆਂ ਦੇ ਵਿੱਚ ਜਦੋਂ ਸਫ਼ਰ ਕਰਨਾ ਜਿਹੜਾ ਹਨਾ, ਠੰਡ ਵੀ ਬੜੀ ਆ, ਕਿਤੇ ਗਰਮੀ ਆ, ਕਿਤੇ ਠੰਡ ਆ ਹਨਾ, ਸਾਰਾ ਐਡਜਸਟਮੈਂਟ ਕਿੱਦਾਂ ਹਨਾ ਹੁੰਦਾ ਹੈ?
ਮੈਂ ਐਡਜਸਟਮੈਂਟ ਆਪੇ ਗੁਰੂ ਦੀ ਸੰਗ- ਕਿਰਪਾ ਨਾਲ ਹੋਈ ਜਾਂਦਾ ਜੀ ਹਰੇਕ ਥਾਂ ਹੀ।
ਤੇ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਸਫ਼ਰ ਕਰ ਚੁੱਕੇ ਹੋ, ਕਿੱਥੇ ਕਿੱਥੇ ਗੱਡੀ ਚਲਾ ਚੁੱਕੇ ਹੋ?
ਅਸੀਂ ਤਕਰੀਬਨ ਸਾਰੇ ਪਾਸੇ ਹੀ ਲਾ ਲਓ ਲੈ ਕੇ ਜਾਈਦੀ ਹੈ ਸੰਗਤ।
ਪਰ ਫਿਰ-
ਹਜ਼ੂਰ ਸਾਹਿਬ, ਪਟਨਾ ਸਾਹਿਬ ਬਾਬਾ ਜੀ ਦੀ ਸੇਵਾ, ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਦੀ, ਪਟਨਾ ਸਾਹਿਬ ਸਰਾਂ ਦੀ ਸੇਵਾ, ਉੱਥੇ ਵੀ ਸੰਗਤ ਜਾਂਦੀ ਹੈ, ਉੱਥੇ ਵੀ ਲੈ ਕੇ ਜਾਈਦੀ ਹੈ ਜੀ।
ਹਾਂਜੀ ਹਾਂਜੀ। ਉਹ ਫ੍ਰੀ ਲੈ ਜਾਂਦੇ ਭਾਜੀ?
ਫ੍ਰੀ ਫ੍ਰੀ ਲੈ ਕੇ ਜਾਈਦੀ ਹੈ ਜੀ ਜਿੰਨੇ।
ਫ੍ਰੀ ਸੇਵਾ ਦਰਸ਼ਨ ਕਰਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ
ਮੈਂ ਸੁਣਿਆ ਅੱਜ ਬੜੇ ਬ- ਬੰਦੇ ਜਿਹੜੇ ਪਹਿਲੀ ਵਾਰ ਗਏ ਸੀ, ਸਾਡੇ ਵਰਗੇ ਵੀ ਪਹਿਲੀ ਵਾਰ ਗਏ ਸੀ ਤੁਹਾਡੇ ਨਾਲ, ਤੇ ਕੀ ਕੀ ਕਹਿਣਾ ਚਾਹੋਗੇ?
ਹਾਂਜੀ।
ਪਹਿਲੀ ਵਾਰ ਸੰਗਤ ਕਰਾਉਂਦੀ ਉਹ ਭਾਜੀ ਬੜੀਆਂ ਤੁਹਾਡੇ ਲਈ ਅਰਦਾਸਾਂ ਕਰਦੀ ਵੀ ਸਾਡਾ ਬਹੁਤ ਸ਼ੁਕਰਾਨਾ ਵੀਰਾਂ ਦਾ ਹਨਾ ਇਹਨਾਂ ਦਾ।
ਨਹੀਂ, ਤੁਹਾਨੂੰ ਪਤਾ ਹੀ ਹੁਣ ਤੁਸੀਂ ਨਾਲ ਗਏ ਸੀ, ਤੁਹਾਨੂੰ ਪਤਾ ਵੀ ਹੁਣ ਜਿਵੇਂ ਕੋਈ ਪਹਿਲੀ ਵਾਰ ਜ਼ਿਆਦੀ ਤਕਰੀਬਨ ਇਹ ਸੰਗਤ ਪਹਿਲੀ ਵਾਰ ਵਾਲੀ ਹੋਈ ਸੀ ਸਾਰੀ।
ਅੱਛਾ ਜੀ।
ਹਾਂਜੀ ਹਾਂ, ਤੇ ਵਧੀਆ ਉਹਨਾਂ ਨੇ ਯਾਤਰਾ ਕੀਤੀ ਹੈ ਚਲੋ।
ਭਾਜੀ ਮੈਂ ਇੱਕ ਚੀਜ਼ ਨੋਟ ਕੀਤੀ, ਕਦੇ ਕੋਈ ਵੀ ਆਪ ਤੇ ਇੱਕ ਦੂਜੇ ਨੂੰ ਸੰਗਤ ਪੁੱਛ ਲੈਂਦੀ, ਪ੍ਰਸ਼ਾਦਾ ਪਾਣੀ ਸਾਰੇ ਪੁੱਛ ਲੈਂਦੇ ਆ ਹਨਾ, ਕਦੇ ਕਿਸੇ ਨੂੰ ਉਤਰ ਕੇ ਇਹ ਨਹੀਂ ਪੁੱਛਿਆ ਡਰਾਈਵਰ ਸਾਹਿਬ ਚਾਹ ਪੀਤੀ, ਪਾਣੀ ਪੀਤਾ ਕਿ ਨਹੀਂ?
ਇਹ ਡਰਾਈਵਰ ਨੂੰ ਘੱਟ ਹੀ ਪੁੱਛਦੇ ਆ।
ਡਰਾਈਵਰ ਵੈ ਘੱਟ ਹੀ ਪੁੱਛਿਆ ਜਾਂਦਾ। ਇੱਕ ਗੱਲ ਵੀਰ ਜੀ, ਤੁਸੀਂ ਹੁਣ ਮਹਾਂਪੁਰਸ਼ਾਂ ਨਾਲ ਰਹਿੰਦੇ ਹੋ ਜਿਵੇਂ ਹਨਾ, ਸ- ਸੰਗਤਾਂ ਨਾਲ ਸੇਵਾ ਤੁਸੀਂ ਕਰਦੇ ਹੋ, ਮੋਸਟਲੀ ਦੇਖਿਆ ਜਾਏ ਤੇ ਕਈ ਲੋਕ ਕਹਿੰਦੇ ਡਰਾਈਵਰ ਨਸ਼ਾ ਕਰਕੇ ਗੱਡੀ ਚਲਾ ਲੈਂਦੇ ਨੇ, ਲੰਬੀ ਇਹ ਕਰ ਲੈਂਦੇ, ਪਰ ਤੁਸੀਂ ਵੀਰ ਜੀ ਗੁਰੂ ਸਾਹਿਬ ਦੇ ਉਹਨਾਂ ਸਿੱਖੀ ਦੇ ਸਰੂਪ ਚੋਂ ਨਾਲ ਆਪਣਾ ਵਧੀਆ ਤੁਸੀਂ ਤੇ ਇੰਨਾ ਸਫ਼ਰ ਕਿਵੇਂ ਕੱਢ ਲੈਂਦੇ ਭਾਜੀ ਸਰੀਰ ਤੇ?
ਨਹੀਂ, ਜ਼ਿਆਦਾ ਤੇ ਡਰਾਈਵਰਾਂ ਨੂੰ ਬਦਨਾਮ ਕੀਤਾ ਜਾਂਦਾ ਜੀ, ਡਰਾਈਵਰ ਨਸ਼ਾ ਕਰਦੇ, ਇੰਜ ਕਰਦੇ। ਹੁਣ ਅਸੀਂ ਨਹੀਂ ਖਾਂਦੇ ਤੇ ਨਹੀਂ ਖਾਂਦੇ ਹਨਾ।
ਹਾਂਜੀ।
ਕਈ ਲਾ ਲਓ ਉਹਨਾਂ ਦੇ ਉਹ ਕਈ ਡਰਾਈਵਰ ਇਹੋ ਜਿਹੇ ਨੇ ਜਿਹੜੇ ਚਾਹ ਵੀ ਨਹੀਂ ਪੀਂਦੇ, ਉਹਨਾਂ ਤੇ ਹੋਰ ਵੀ ਗੁਰੂ ਸਾਹਿਬ ਦੀ ਕਿਰਪਾ ਹੈ ਹਨਾ।
ਅੱਛਾ ਜੀ।
ਤੇ ਚਲੋ ਜਿਹੜੇ ਖਾਂਦੇ ਨੇ ਉਹਨਾਂ ਉਹਨਾਂ ਨੂੰ ਲੱਗੀ ਹੋਈ ਆ, ਰਾਤ ਦਿਨ ਸੜਕਾਂ ਤੇ ਰਹਿੰਦੇ, ਆਪਣਾ ਅ, ਟੱਬਰ ਪਾਲਣ ਦੇ ਨੇ, ਬਾਲ ਬੱਚੇ ਪਾਲਣ ਦੇ ਨੇ ਹਨਾ।
ਬਿਲਕੁਲ। ਬਿਲਕੁਲ।
ਰਾਤ ਦਿਨ ਸੜਕਾਂ ਤੇ ਰਹਿਣਾ, ਸੜਕਾਂ ਤੇ ਖਾਣਾ, ਸੜਕਾਂ ਤੇ ਸੌਣਾ ਹਨਾ।
ਹਾਂਜੀ।
ਤੇ ਜਿਹੜੇ ਹੁਣ ਖਾਂਦੇ ਉਹਨਾਂ ਦੀ ਮਜਬੂਰੀ ਬਣ ਚੁੱਕੀ ਹੈ ਹਨਾ।
ਮੈਂ ਭਾਈ ਸਾਹਿਬ ਇੱਕ ਨੋਟ ਹੋਰ ਚੀਜ਼ ਕੀਤੀ ਹੈ ਕਿ ਡਰਾਈਵਰ ਜਿਹੜਾ ਹੁੰਦਾ ਨਾ ਭਾਜੀ, ਉਹਦੀ ਮੌਤ ਹਰ ਟਾਈਮ ਸਾਹਮਣੇ ਬੈਠੀ ਹੁੰਦੀ।
ਬਸ ਸਾਹਮਣੇ ਬ- ਹਾਂਜੀ ਇਹ ਤੇ ਹੈ, ਪਰ ਹੁਣ ਸਾਹਮਣੇ ਮ- ਇਹ ਲਾ ਲਓ ਮੌਤ ਦੇ ਕੁਰਸੀ ਹੋਈ ਆ ਮੌਤ ਵਾਲੀ ਹਨਾ ਇੱਕ ਹਿਸਾਬ ਦੀ।
ਮੌਤ ਵਾਲੀ। ਹਾਂ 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 ਬਿਲਕੁਲ।
ਵੀ ਹੁਣ ਜੇ ਉਹਨੂੰ ਜ਼ਿਆਦਾ ਤਕਰੀਬਨ ਹੁਣ ਇੱਧਰ ਲਾ ਲਓ ਵੀ ਜੇ ਕੋਈ ਸਕੂਲ 'ਚ ਕਿਸੇ ਦਾ ਐਡਮਿਸ਼ਨ ਕਰਾਉਣਾ ਹੈ ਆਪਾਂ ਹਨਾ, ਉਹਨੂੰ ਬੱਚਿਆਂ ਨੂੰ ਪੁੱਛਦੇ ਨੇ ਵੀ ਤੁਹਾਡੇ ਮੋਮ ਕੀ ਕਰਦੇ ਨੇ, ਡੈਡ ਕੀ ਕਰਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਜੇ ਕਹਿਣਗੇ ਵੀ ਆ ਸਾਡਾ ਡੈਡੀ ਦਾ ਲਾ ਲਓ ਵੀ ਡਰਾਈਵਰ ਹੈ ਹਨਾ, ਉਹਦਾ ਐਡਮਿਸ਼ਨ ਨਹੀਂ ਸਕੂਲ 'ਚ ਕਰਾਉਂਦੇ।
ਡਰਾਈਵਰ। ਹਾਂ ਹਾਂ। ਅੱਛਾ।
ਹਾਂ, ਇਹ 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 ਦੇਖ ਲਓ ਹੁਣ ਵੀ ਡਰਾਈਵਰ ਨੂੰ ਇੰਨਾ ਮਾੜਾ ਸਮਝਿਆ ਜਾਂਦਾ ਹੈ ਹਨਾ।
ਹੂੰ ਹੂੰ।
ਤੇ ਬਾਹਰਲੇ ਮੁਲਕਾਂ 'ਚ ਡਰਾਈਵਰ ਨੂੰ ਪੂਰੀ ਇੱਜ਼ਤ ਦਿੱਤੀ ਜਾਂਦੀ ਹੈ ਨਾ, ਕਦਰ ਕਰਦੇ ਨੇ।
ਇੱਜ਼ਤ ਦਿੱਤੀ। ਬਿਲਕੁਲ ਬਿਲਕੁਲ।
ਤੇ ਇੱਥੇ ਡਰਾਈਵਰ ਦਾ ਲਾ ਲਓ ਵੀ ਇੰਨਾ ਬੁਰਾ ਹਾਲ ਹੈ ਵੀ ਉਹਨੂੰ।
ਵੀ ਮਾੜਾ ਹੀ ਸਮਝਣਾ ਹਨਾ, ਵੀ ਇਹ ਨਸ਼ਾ ਕਰਦਾ ਜੀ, ਇੰਜ ਕਰਦਾ ਜੀ, ਹਨਾ ਜੀ।
ਮਤਲਬ ਕਿ ਇਹਦਾ ਮਾੜਾ ਮੋਟਾ ਐਵੇਂ ਹੀ ਆ ਬਈ, ਐਵੇਂ ਹੀ ਆ ਬਸ ਦਿਹਾੜੀਦਾਰੀ ਹਨਾ।
ਬਸ ਬਸ ਬਸ, ਤੇ ਇਹਦਾ ਐਡਮਿਸ਼ਨ ਨਹੀਂ ਲਾ ਲਓ ਜਵਾਕਾਂ ਦਾ ਸਕੂਲ ਚ ਕਰਾਉਣਗੇ।
ਨਾਲ ਇਹਦਾ ਨਾਲ ਇਹਦਾ ਕੋਈ ਸਰੀਰ ਜਾਂ ਦੀ ਕੋਈ ਮਿਹਨਤ ਜਾਂ ਕੋਈ ਲੋਕੀ ਸੋਚਦੇ ਨਹੀਂ ਇਸ ਬਾਰੇ ਨਾ।
ਨਹੀਂ ਨਹੀਂ ਸੋਚਦੇ। ਪਰ ਮੈਂ ਨਾ ਵੀ ਡਰਾਇਵਰ ਦੀ ਵੀ ਇੱਜ਼ਤ ਕਰਨੀ ਚਾਹੀਦੀ ਹੈ ਹਰੇਕ ਬੰਦੇ ਨੂੰ ਵੀ ਲਾ ਲਓ।
ਹਾਂ ਹਾਂ, ਵੀ ਉਹੀ ਜਿਵੇਂ ਆਪਾਂ ਕਿਸੇ ਫੌਜੀ ਦੀ ਕਰਦੇ ਆ, ਜਿਵੇਂ ਆਪਾਂ ਕਿਸੇ ਅਫਸਰ ਦੀ ਕਰਦੇ ਆ, ਜਿਵੇਂ ਆਮ ਲੋਕਾਂ ਦੀ ਕਰਦੇ ਆ ਜਾਂ ਕਿਸੇ ਮਜ਼ਦੂਰ ਦੀ ਵੀ ਕਰਦੇ ਆ, ਪਰ ਮਤਲਬ ਡਰਾਇਵਰ ਨੂੰ ਡਰਾਇਵਰ ਨਹੀਂ ਸਮਝ, ਬੰਦਾ ਨਹੀਂ ਸਮਝਿਆ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਡਰਾਇਵਰ ਨੂੰ ਬੰਦਾ ਨਹੀਂ ਸਮਝਿਆ ਜਾਂਦਾ, ਡਰਾਇਵਰ ਨੂੰ ਤੇ ਆਮ ਸਮਝਿਆ ਜਾਂਦਾ ਵੀ ਇਹ ਤੇ ਲਾ ਲਓ ਵੀ ਜਿਵੇਂ ਆਮ ਬੰਦਾ ਹੁੰਦਾ ਹਨਾ।
ਬਿਲਕੁਲ ਜੀ,
ਤੇ ਡਰਾਇਵਰ ਨੂੰ ਮੈਂ ਨਾ ਵੀ ਜੇ ਇੱਕ ਦਿਨ ਵੀ ਗੱਡੀਆਂ ਟਰਾਂਸਪੋਰਟ ਖੜੀਆਂ ਕਰ ਦੇਣ, ਹਾਹਾਕਾਰ ਮੱਚ ਜਾਂਦੀ ਹੈ ਆਪਣੇ ਦੇਸ਼ 'ਚ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਜਿਹੜੀ ਦਸ ਰੁਪਈਆਂ ਦੀ ਚੀਜ਼ ਆ, ਸਿੱਧੀ ਸੌ ਦੀ ਹੋ ਜਾਂਦੀ ਹੈ।
ਨਾ ਭਾਜੀ, ਹੁਣ ਨਵੇਂ ਨਵੇਂ ਰੂਲ ਆ ਗਏ, ਕਾਨੂੰਨ ਆ ਗਏ, ਜਿਹਦੇ ਦਸ ਸਾਲ ਦੀ ਸਜ਼ਾ ਵੀ ਹੈ, ਸੱਤ ਲੱਖ ਦਾ ਜੁਰਮਾਨਾ ਵੀ। ਇਹੋ ਜਿਹੇ ਵੀ ਭਾਜੀ ਕੰਮ ਡਰਾਈਵਰਾਂ ਵਿਚਾਰਾ ਨਾ ਹੋ ਰਿਹਾ। ਗਰੀਬ ਬੰਦੇ ਆ ਡਰਾਈਵਰ, ਪੰਜ ਦਸ ਹਜ਼ਾਰ ਰੁਪਏ ਦੀ ਤਨਖਾਹ ਹੁੰਦੀ ਹੈ ਨਾ। ਤੁਸੀਂ ਚਲੋ ਮਹਾਂਪੁਰਸ਼ਾਂ ਨਾਲ ਚਲਾਉਂਦੇ ਹੋ, ਤੁਹਾਡਾ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਘਰ ਦਾ ਗੁਜ਼ਾਰਾ ਹੀ ਚੱਲਦਾ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਬਹੁਤ ਮਾੜਾ ਕਾਨੂੰਨ ਇਹਨੇ ਕੱਢਿਆ ਹੋਇਆ ਮੋਦੀ ਨੇ, ਜਿਵੇਂ ਲਾ ਲਓ ਵੀ ਡਰਾਇਵਰ ਨੂੰ ਸਜ਼ਾ ਦਸ ਸਾਲ ਦੀ ਹਨਾ, ਤੇ ਜੁਰਮਾਨਾ ਉਹਨੂੰ ਕਾਫੀ ਰੱਖ ਛੱਡਿਆ ਉਹਦੇ ਵਾਸਤੇ ਜੁਰਮਾਨਾ ਵੀ ਇੰਨਾ ਹਨਾ।
ਹੂੰ ਹੂੰ
ਹੁਣ ਇੱਕ ਡਰਾਈਵਰ ਤੇ ਇਹੋ ਜਿਹਾ ਵੀ ਉਹ ਤਾਂ ਸੋਚਦਾ ਮੇਰੀ ਗੱਡੀ ਥੱਲੇ ਕੀੜੀ ਵੀ ਨਹੀਂ ਆ ਕੇ ਮਰਨੀ ਚਾਹੀਦੀ ਹਨਾ।
ਬਿਲਕੁਲ, ਹਾਂ ਬਿਲਕੁਲ ਜੀ।
ਬਹੁਤ ਆਪਣਾ ਧਿਆਨ ਖਿਆਲ ਰੱਖਦਾ ਵੀ ਕੋਈ ਇਹੋ ਜਿਹਾ ਨੁਕਸਾਨ ਨਾ ਹੋ ਜੇ ਹਨਾ।
ਹਾਂ ਬਿਲਕੁਲ, ਤੁਸੀਂ ਰਸਤੇ 'ਚ ਵੀ ਦੇਖਿਆ ਭਾਜੀ, ਇਹ ਪੱਕੀ ਗੱਡੀਆਂ ਲੱਗੀਆਂ ਹੋਈਆਂ ਸੀ ਡਰਾਈਵਰਾਂ ਦੀਆਂ ਵਿਚਾਰਿਆਂ ਦੀਆਂ ਗੱਡੀਆਂ ਇਕੱਠੀਆਂ ਹੋਈਆਂ ਹੋਈਆਂ ਨਾ, ਕੋਈ ਪੁੱਛਦਾ ਨਹੀਂ ਭਾਜੀ ਇਹਨਾਂ ਨੂੰ ਕੋਈ।
ਹੂੰ ਹੂੰ। ਕੋਈ ਨਹੀਂ ਪੁੱਛਦਾ। ਡਰਾਈਵਰ ਵੇਖਿਆ ਕਿਸ ਤਰ੍ਹਾਂ ਗੱਡੀਆਂ 'ਚ ਫਸੇ ਹੁੰਦੇ ਆ ਕਈ ਵਾਰੀ, ਤੇ ਕੋਈ ਉਹਨਾਂ ਲਾਗੋਂ ਲੰਘੀ ਜਾਂਦੇ ਨੇ, ਵੀ ਡਰਾਈਵਰ ਨੂੰ ਬੰਦਾ ਨਹੀਂ ਸਮਝਿਆ ਜਾਂਦਾ।
ਹਾਂ
ਅਗਲਾ ਆਂਦਾ ਵੀ ਫਸਿਆ ਤੇ ਫਸਿਆ ਰਵੇ ਹਨਾ।
ਬਿਲਕੁਲ ਜੀ। ਤੇ
ਵੀ ਸੜਕਾਂ ਤੇ ਰਹਿਣਾ ਹਰ ਟਾਈਮ ਲਾ ਲਓ ਆਪਣਾ ਜੀਆ ਜੰਤ ਪਾਲ ਲੈਂਦੇ ਨੇ ਹਨਾ, ਤੇ ਕਦਰ ਨਹੀਂ ਹੈਗੀ ਡਰਾਈਵਰ ਦੀ ਇਸ ਦੇਸ਼ 'ਚ ਆਪਣੇ।
ਮੈਂ ਇੱਕ ਚੀ- ਹਾਂ ਬਿਲਕੁਲ, ਇੱਕ ਚੀਜ਼ ਹੋਰ ਨੋਟ ਕੀਤੀ ਮੈਂ ਰਸਤੇ 'ਚ ਜਦੋਂ ਜਾਂਦੇ ਪਏ ਸੀ ਸਫ਼ਰ ਦੇ ਵਿੱਚ, ਕਿਉਂਕਿ ਪਹਿਲੀ ਵਾਰ ਮੇਰਾ ਸਫ਼ਰ ਰਿਹਾ ਹੈ ਇਹੋ ਜਿਹਾ, ਨਹੀਂ ਮੋਸਟਲੀ ਆਪਾਂ ਗੱਡੀਆਂ ਤੇ ਜਾਂ ਟ੍ਰੇਨਾਂ ਤੇ ਚੱਲ ਜਾਂਦੇ ਹਾਂ। ਇਹ ਮੈਂ ਦੇਖਿਆ ਕਿ ਜਿਹੜੇ ਡਰਾਈਵਰ ਨੇ ਜਦੋਂ ਰਸਤੇ 'ਚ ਜਾਂਦੇ ਨੇ, ਰਸਤੇ 'ਚ ਨਾ ਤੇ ਖਾਣ ਨੂੰ ਕੁਛ ਲੱਭਦਾ ਜਿਹੜੇ ਸਾਊਥ ਏਰੀਆ ਸਾਡੇ ਵਰਗਾ, ਨਾ ਕੁਛ ਹੋਟਲ ਚੱਜ ਦੇ ਨੇ, ਨਾ ਚਾਹ ਚੱਜ ਦੀ, ਨਾ ਪਾਣੀ ਚੱਜ ਦਾ। ਭਾਜੀ ਕਿਵੇਂ ਗੁਜ਼ਾਰਾ ਕਰਦੇ ਡਰਾਈਵਰ ਬਈ?
ਡਰਾਈਵਰਾਂ ਦੀ ਇਹੀ ਤੇ ਦਿੱਕਤਾਂ ਨੇ ਫਿਰ, ਜੇ ਕੋਈ ਸਮਝਦਾ ਤੇ ਹਨਾ। ਜੇ ਹੁਣ ਆਪਾਂ ਕਹਿ ਦਿੰਦੇ ਹਾਂ ਡਰਾਈਵਰ, ਹੁਣ ਡਰਾਈਵਰ ਭੁੱਖੇ ਤੇ ਆਏ ਸੜਕਾਂ ਤੇ ਤੁਰੇ ਫਿਰਦੇ ਨੇ, ਕੋਈ ਵਧੀਆ ਕੋਈ ਖਾਣ ਨੂੰ ਨਹੀਂ, ਕੋਈ ਪੀਣ ਨੂੰ ਨਹੀਂ ਆਇਆ ਹਨਾ।
ਹਾਂ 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 ਸੌ ਸੌ ਡੇਢ ਡੇਢ ਸੌ ਕਿਲੋਮੀਟਰ ਤੇ ਜਾ ਕੇ ਭਾਜੀ ਕੋਈ ਮਤਲਬ ਚਾਹ ਪਾਣੀ ਦਾ ਕੋਈ ਇੰਤਜ਼ਾਮ ਮਾੜਾ ਮੋਟਾ ਹੁੰਦਾ ਸੀ ਉਹ ਵੀ।
ਬਹੁਤ ਦਿੱਕਤਾਂ ਦੀ ਸਾਹਮਣਾ ਕਰਨਾ ਪੈਂਦਾ। ਹੁਣ ਉਹ ਵੀ ਨਹੀਂ ਹੈਗਾ, ਜਿਹੜੇ ਅਡਾਨੀਆਂ ਅੰਬਾਨੀਆਂ ਦੇ ਵੱਡੇ ਰੋਡ ਬਣ ਗਏ ਨੇ ਉਹਨਾਂ ਤੇ ਉਹ ਵੀ ਨਹੀਂ ਹੈਗਾ। ਸੌ ਸੌ ਕਿਲੋਮੀਟਰ, ਡੇਢ ਡੇਢ ਸੌ ਕਿਲੋਮੀਟਰ ਤੇ ਉਹਨਾਂ ਦਾ ਉਹ ਸਟੋਪਿੰਗ ਆਉਂਦੀ ਹੈ, ਉੱਥੇ ਹੀ ਕੋਈ ਖਾਣ ਪੀਣ ਨੂੰ ਰੱਖਿਆ ਹੋਇਆ ਉਹਨਾਂ ਨੇ ਹਨਾ।
ਹਾਂ ਬਿਲਕੁਲ
ਬਾਕੀ ਆਮ ਬੰਦੇ ਦਾ ਤਾਂ ਉਹਨਾਂ ਨੇ ਚੁਕਾ ਹੀ ਛੱਡਿਆ। ਕੋਈ ਆਮ ਆਮ ਬੰਦਾ ਤਾਂ ਕੋਈ ਰਹਿ ਹੀ ਨਹੀਂ ਗਿਆ ਰੇਹੜੀ ਵਾਲਾ ਕੋਈ ਹੁਣ।
ਬਸ ਜਿਵੇਂ ਤੁਸੀਂ ਭਾਜੀ, ਤੁਹਾਨੂੰ ਬੜਾ ਵਧੀਆ ਇੱਕ ਮੌਕਾ ਮਿਲਿਆ ਹੋਇਆ ਮਹਾਰਾਜ ਦੀ ਕਿਰਪਾ ਨਾਲ ਹਨਾ, ਤੁਸੀਂ ਸੰਗਤਾਂ ਲਿਜਾਂਦੇ ਹੋ, ਦਰਸ਼ਨ ਕਰਾਉਂਦੇ ਹੋ ਹਨਾ।
ਹਾਂਜੀ
ਮੋਸਟਲੀ ਤੇ ਲੋਕੀ ਮਾਲ ਲੈ ਕੇ ਜਾਂਦੇ ਡਰਾਈਵਰ ਹਨਾ, ਗੱਡੀਆਂ ਦੇ ਵਿੱਚ ਭਰ ਕੇ ਸਮਾਨ ਕੋਈ ਲੈ ਕੇ ਹਨਾ, ਤੇ ਤੁਸੀਂ ਸੰਗਤਾਂ ਲੈ ਕੇ ਜਾਂਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ। ਨਾ ਨਾ, ਬੜਾ ਵਧੀਆ ਹੁੰਦਾ ਜੀ ਸੰਗਤਾਂ ਨਾਲ, ਹਰ ਟਾਈਮ ਸੰਗਤਾਂ 'ਚ ਰਹਿਣਾ, ਸੰਗਤਾਂ ਨਾਲ ਹੀ ਵਿਚਰਨਾ ਆਪਾਂ।
ਹਾਂਜੀ।
ਤੇ ਦੂਜੀ ਗੱਲ ਇਹ ਵੀ ਨਾਮ ਜਪੀ ਜਾਣਾ ਹਨਾ, ਵੀ ਨਾਮ ਜਪਣ ਦਾ ਵੀ ਇਹ ਸੰਗਤਾਂ ਦੇ ਵਿੱਚ ਹੀ ਜਪਿਆ ਜਾਂਦਾ, ਕੱਲਾ ਕੱਲਾ ਬੰਦਾ ਨਾਮ ਨਹੀਂ ਜਪ ਸਕਦਾ।
ਨਾ ਜਪੀ ਜਾਣਾ, ਹਾਂ, ਵਾਹਿਗੁਰੂ ਜਪ, ਬਿਲਕੁਲ ਕੱਲਾ ਬੰਦਾ ਨਾ ਜਪ ਸਕਦਾ ਨਾ।
ਹਾਂਜੀ ਹਾਂਜੀ।
ਤੁਸੀਂ ਮਿਲ ਜੁਲ ਕੇ ਇੱਥੇ ਸਾਰਾ ਦਿਨ। ਔਰ ਹੋਰ ਅਜੀ ਕਿੰਨੇ ਦਿਨਾਂ ਬਾਅਦ ਡੇਰਾ ਸੌਰੀ ਗੇੜਾ ਲਾਉਂਦੇ ਹੋ? ਜੋ ਜੋ ਇੱਥੋਂ ਜਦੋਂ ਹੁਣ ਤੁਸੀਂ ਹੁਣ ਆ ਗਏ ਹੋ, ਵਾਪਸੀ ਆ ਗਏ, ਹੁਣ ਦੁਬਾਰਾ ਕਦੋਂ ਜਾਣਾ?
ਹੁਣ ਜਦੋਂ ਵੀ ਬਾਬਾ ਜੀ ਦਾ ਹੁਕਮ ਹੋਏਗਾ ਫਿਰ ਜਿਵੇਂ ਕੋਈ ਸੰਗਤ ਤਿਆਰ ਹੋਏਗੀ ਫਿਰ ਜਾਵਾਂਗੇ, ਵੀ ਜਿਵੇਂ ਮਹੀਨੇ ਨੂੰ ਜਾਂ ਡੇਢ ਨੂੰ ਹਨਾ।
ਬਿਲਕੁਲ।
ਤੇ
ਜਿਵੇਂ ਹੁਣ ਸਰੀਰ ਭਾਜੀ, ਜਿਵੇਂ ਤੁਸੀਂ ਹੁਣ ਆਏ ਹੋ, ਥੱਕ ਜਾਂਦਾ ਸਰੀਰ, ਆਕੜ, ਮਤਲਬ ਕਿ ਥੋੜੇ ਦਿਨ ਬੰਦਾ ਸੋਚਦਾ ਵੀ ਨਹੀਂ ਯਾਰ ਜਾਨ ਨਹੀਂ ਹੋਣਾ, ਪਰ ਮੈਂ ਸੁਣਿਆ ਤੁਸੀਂ ਦੂਜੇ ਦਿਨ ਫਿਰ ਤਿਆਰ ਹੋ ਜਾਂਦੇ ਹੋ ਵੀ ਬਾਬਾ ਜਦੋਂ ਹੁਕਮ ਆਉਂਦਾ ਵੀ ਚਲੋ ਵੀ ਚੱਲੀਏ ਸੰਗਤ ਲੈ ਕੇ, ਤੇ ਤੁਸੀਂ ਨਾਲ ਹੀ ਤਿਆਰ ਬੈਠੇ ਹੁੰਦੇ ਹੋ।
ਨਹੀਂ ਨਹੀਂ, ਜਿਵੇਂ ਬਾਬਾ ਜੀ ਦਾ ਹੁਕਮ ਹੁੰਦਾ ਉਵੇਂ ਹੀ ਵੀ ਲਾ ਲਓ ਵੀ ਉਵੇਂ ਦਾ ਹੀ ਬਣ ਜਾਂਦਾ ਜੀ, ਆਪਣਾ ਸਿਸਟਮ ਹੀ ਬਣ ਜਾਂਦਾ ਉਵੇਂ ਦਾ ਹਨਾ, ਵੀ ਜਿਵੇਂ ਪਿੱਛੇ ਬਹਿਣ ਵਾਲੀ ਸੰਗਤ ਥੱਕ ਜਾਂਦੀ ਹੈ ਤੇ ਡਰਾਈਵਰ ਦਾ ਤੇ ਉਹੋ ਜਿਹਾ ਹੀ ਸਿਸਟਮ ਬਣ ਜਾਂਦਾ ਵੀ ਜਿਵੇਂ
ਹਾਂ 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 ਫਿਰ ਤੁਹਾਡੀ ਵੀ ਆਦਤ ਆਦਤ ਪੈ ਗਈ ਤੁਹਾਨੂੰ ਮਤਲਬ ਕਿ।
ਆਦਤ ਪੈ ਗਈ।
ਹਾਂ, ਮਤਲਬ ਮੋਸਟਲੀ ਕਿੰਨਾ ਕਿਲੋਮੀਟਰ ਰੋਜ਼ ਕੱਢ ਦਿੰਦੇ ਭਾਜੀ ਜਦੋਂ ਜਦੋਂ ਤੁਸੀਂ ਜਾਂਦੇ ਸੰਗਤ ਲੈ ਕੇ?
ਲਾ ਲਓ ਵੀ ਜਿਵੇਂ ਦੋ ਹਜ਼ਾਰ ਕਿਲੋਮੀਟਰ ਪੈਂਦਾ ਇੱਕ ਸਾਈਡ, ਤੇ ਲਾ ਲਓ ਪੰਜ ਛੇ ਸੌ ਕਿਲੋਮੀਟਰ ਡੇਲੀ ਕੱਢਦੀ ਹੈ ਗੱਡੀ।
ਹਾਂਜੀ, ਕੱਢ ਦਿੰਦੇ ਕੱਢ ਦਿੰਦੇ ਹੋ ਤੇ ਲਗਾਤਾਰ ਚੱਲਦੇ ਰਹਿੰਦੇ ਫਿਰ।
ਹਾਂਜੀ ਹਾਂਜੀ। ਹਾਂ, ਲਗਾਤਾਰ ਚੱਲੀ ਜਾਂਦੇ ਆ ਤੇ ਤਾਂ ਹੀ।
ਉਹ ਘਰ ਪਰਿਵਾਰ ਭਾਜੀ ਹੈ ਦੇਖੋ ਕਦੀ ਕਦੇ ਉਹ ਵੀ ਮਤਲਬ ਫਿਕਰ ਕਰਦੇ ਆ ਵੀ ਫੋਨ ਕਰਦੇ ਆ ਵੀ ਯਾਰ ਡਰਾਈਵਰ ਗੱਡੀ ਸਾਡਾ ਬ- ਬ- ਗੱਡੀ ਲੈ ਕੇ, ਤੇ ਗੱਡੀ ਦਾ ਵੀ ਖਿਆਲ ਰੱਖਣਾ ਪੈਂਦਾ ਪੂਰਾ, ਵੀ ਦੇਖਿਆ ਜਾਂਦਾ ਵੀ ਗੱਡੀ ਨੂੰ ਪੂਰਾ ਮੈਨੇਜ ਕਰਨਾ ਪੈਂਦਾ, ਖਰਾਬ ਵੀ ਕਿਤੇ ਹੋ ਸਕਦੀ ਹੈ ਨਾ ਬਾਈ।
ਨਹੀਂ, ਆਪਾਂ ਸਭ ਕੁਛ ਮੈਨੇਜ ਕਰਕੇ ਹੀ ਫੇਰ ਹੀ ਚੱਲੀਦਾ ਤੇ ਅੱਗੋਂ ਤੇ ਚੱਲ ਗੁਰੂ ਦੀ ਕਿਰਪਾ ਨਾਲ ਚੱਲੀ ਜਾਂਦਾ, ਤੇ ਇੱਕ ਵਾਰੀ ਦੇਖਭਾਲ ਤੇ ਸਾਰੀ ਕਰਾ ਕੇ ਇੱਥੋਂ ਫੇਰ ਹੀ ਤੁਰੀਦਾ ਜੀ।
ਭਾਜੀ ਇਹ ਤੂੰ ਡੀਜ਼ਲ ਡੀਜ਼ਲ ਕਿੰਨਾ ਕੁ ਲੱਗ ਗਿਆ ਹੋਣਾ ਤੁਹਾਡਾ ਵੀ ਆਉਣ ਜਾਣ ਚ ਕਿੰਨਾ ਡੀਜ਼ਲ? ਕਿਉਂਕਿ ਮੈਂ ਸੁਣਿਆ ਗੱਡੀਆਂ ਪਾਣੀ ਵਾਂਗੂ ਮਤਲਬ ਡੀਜ਼ਲ ਲੱਗਦਾ ਇੰਨੀ ਦੂਰ ਜਾਣਾ ਸੜਕਾਂ ਦੇ ਹਨਾ।
ਸੱਤ ਸੱਤ ਅੱਠ ਸੌ ਲੀਟਰ ਡੀਜ਼ਲ ਖਾਂਦੀ ਆਉਣ ਜਾਣ ਚ ਗੱਡੀ।
ਅੱਛਾ, ਸੱਤ ਅੱਠ ਸੌ ਮਤਲਬ ਕਿ ਮਤਲਬ ਕਿ ਟੋਟਲ ਕਿੰਨੇ ਦਾ, ਪੰਜਾਹ ਸੱਠ ਹਜ਼ਾਰ ਦਾ ਕਿ ਜ਼ਿਆਦਾ ਲੱਖ ਰੁਪਏ?
ਹਾਂਜੀ। ਤੇ ਲੈ ਲੈ ਨਾ ਜ਼ਿਆਦਾ ਲਾ ਲਓ ਵੀ, ਹਾਂ ਅੱਸੀ ਹਜ਼ਾਰ ਦੇ ਗੇੜ, ਸੱਤਰ ਹਜ਼ਾਰ ਦੇ ਗੇੜ ਚ ਬਹਿ ਜਾਂਦਾ ਡੀਜ਼ਲ।
ਸੱਤਰ ਅੱਸੀ ਹਜ਼ਾਰ। ਤੇ ਕਿੰਨੀਆਂ ਗੱਡੀਆਂ ਲੈ ਕੇ ਜਾਂਦੇ ਹੋ ਭਾਈ ਸਾਹਿਬ ਤੁਸੀਂ?
ਜਿਵੇਂ ਸੰਗਤ ਦੇ ਹਿਸਾਬ ਨਾਲ, ਜਿਵੇਂ ਐਤਕੀ ਦੋ ਗੱਡੀਆਂ ਗਈਆਂ ਸੀਗੀਆਂ, ਪਿਛਲੀ ਵਾਰ ਇੱਕ ਗੱਡੀ ਗਈ ਸੀ, ਜੇ ਹਿਸਾਬ ਨਾਲ ਸੰਗਤ ਜ਼ਿਆਦਾ ਹੋ ਜਾਏ ਫਿਰ ਦੋ ਜਾਂ ਇੱਕ, ਇਸ ਤਰ੍ਹਾਂ।
ਬਿਲ ਬਿਲਕੁਲ ਵੀਰ ਜੀ, ਆਪਾਂ ਡਰਾਈਵਰ ਦੀ ਜ਼ਿੰਦਗੀ ਤੁਹਾਨੂੰ ਦਿਖਾਈ ਹੈ ਨਾ, ਵੀਰ ਨੇ ਸਾਡੇ ਨਾਲ ਸਾਂਝੀ ਕੀਤੀਆਂ ਕਿੰਨੀਆਂ ਦਿੱਕਤਾਂ ਪਰੇਸ਼ਾਨੀਆਂ, ਬਈ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ ਮੁੜ ਕੇ।
ਹਾਂਜੀ।
ਮਤਲਬ ਕਿ ਦੇਖਿਆ ਜਾਏ ਤਾਂ ਹਰ ਬੰਦੇ ਨੂੰ, ਡਰਾਈਵਰ ਨੂੰ ਵੀ ਆਪਣੇ ਤੇ ਭਰਾ ਤਰ੍ਹਾਂ, ਆਪਣੇ ਪਰਿਵਾਰ ਤਰ੍ਹਾਂ ਸਮਝਣਾ ਚਾਹੀਦਾ, ਕਿਉਂਕਿ ਸਾਨੂੰ ਇੰਨੀ ਦੂਰੇ ਦਰਸ਼ਨ ਕਰਾਉਣ ਲੈ ਜਾਂਦੇ ਆ। ਇਹਨਾਂ ਨਾਲ ਤਾਂ ਗੱਲਾਂ ਤਾਂ ਸਾਂਝੀ ਕੀਤੀਆਂ ਵੀ ਇਹ ਜਿਹੜਾ ਸਫ਼ਰ ਰਿਹਾ ਕਿੱਦਾਂ ਦਾ, ਔਖਾ ਰਿਹਾ ਸੌਖਾ ਰਿਹਾ ਹਨਾ, ਤੇ ਬਹੁਤ ਵਧੀਆ ਰਿਹਾ ਵੀ ਸੰਗਤਾਂ ਨਾਲ ਕਹਿੰਦੇ ਵਾਹਿਗੁਰੂ ਦਾ ਜਾਪ ਕਰਦੇ ਆਪਾਂ ਜਾਂਦੇ ਆ ਤੇ ਜਾਪ ਕਰਦੇ ਜਾਂਦੇ ਆ। ਤੇ ਦੇਖੋ ਵੀਰ ਅਹ ਮਹਾਂਪੁਰਸ਼ਾਂ ਨਾਲ ਮਤਲਬ ਕਿ ਇਹ ਇਹਨਾਂ ਨਾਲ ਕਾਰ ਛੱਡੇ ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਨਾਲ ਉਹਨਾਂ ਨਾਲ ਸੇਵਾਵਾਂ ਨਿਭਾਉਂਦੇ ਨੇ ਆਪਣੀ ਡਰਾਈਵਰੀ ਦੀਆਂ। ਤੇ ਦੇਖੋ ਤੁਸੀਂ ਆਪਾਂ ਉਹਨਾਂ ਦੀ ਤੁਹਾਨੂੰ ਜਰਨੀ ਦਿਖਾਈ ਆ, ਪਹਿਲੀ ਇੱਕ ਹੀ ਜਰਨੀ ਆਪਾਂ ਨਾਲ ਨਾਲ ਗਏ ਆ ਤੇ ਸਾਨੂੰ ਪਤਾ ਲੱਗ ਗਿਆ ਵੀ ਹਾਂ ਕਿੱਦਾਂ ਦੀ ਜ਼ਿੰਦਗੀ ਆ, ਉਹਨਾਂ ਕਿੰਨੀ ਔਖਾ। ਆਪਾਂ ਜੋ ਪਿੱਛੇ ਬੈਠੇ ਸੀ ਸਾਨੂੰ ਪਤਾ ਲੱਗਦਾ ਸੀ ਸਰੀਰ ਨੂੰ ਵੀ ਕਿਵੇਂ ਆ- ਆਪਾਂ ਇੱਕ ਦੂਜੇ 'ਚ ਅਹ ਬੈਠੇ ਹੋਏ ਆ, ਸਰੀਰ ਦੀ ਢਾਹ ਵੀ ਢੱਸ ਵੀ ਲੱਗ ਜਾਂਦੀ ਆ, ਇੱਥੇ ਢੱਸ ਵੀ ਨਹੀਂ ਲੱਗਦੀ, ਇੱਥੇ ਬੰਦਾ ਪੂਰਾ ਐਨ ਅੱਖਾਂ ਸਾਹਮਣੇ ਸ਼ੀਸ਼ਾ ਦੇਖੋ ਤੁਸੀਂ ਸਾਹਮਣੇ ਧੁੰਦ ਪਈ ਹੋਈ ਆ, ਤੁਸੀਂ ਦੇਖੋ ਧੁੰਦਲਾ ਹੋਇਆ ਪਿਆ ਤੇ ਧੁੰਦਾਂ ਦੇ ਵਿੱਚ ਇਹ ਸਾਰਾ ਕੁਝ ਸਿਖਾਉਣਾ, ਗੱਡੀਆਂ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ ਤੇ ਧੁੰਦ ਵਿੱਚ ਆਪਣੇ ਮੈਨੇਜ ਕਰਕੇ ਗੱਡੀ ਚਲਾਉਣੀ ਬਹੁਤ ਵੱਡੀ ਗੱਲ ਆ। ਤੇ ਵੀਰ ਦੀ ਜ਼ਿੰਦਗੀ ਤੁਹਾਨੂੰ ਦਿਖਾਈ ਹੈ ਤੇ ਵੀਰ ਸੇਵਾਵਾਂ ਨਿਭਾ ਰਹੇ, ਖੁਸ਼ ਵੀ ਹੈਗੇ ਨੇ। ਚਲੋ ਕਹਿੰਦਾ ਆਪਾਂ ਸੰਗਤਾਂ ਨੂੰ ਦਰਸ਼ਨ ਕਰਾ ਲਏ ਦੇ ਨੇ ਸ਼੍ਰੀ ਹਜ਼ੂਰ ਸਾਹਿਬ ਦੇ, ਤੇ ਸਾਨੂੰ ਵੀ ਤੇ ਆਪਾਂ ਵੀ ਅੱਜ ਵਾਪਸ ਪਹੁੰਚੇ ਆ ਤੇ ਵੀਰ ਨਾਲ ਗੱਲਬਾਤ ਕੀਤੀ। ਤੇ ਜਰੂਰ ਸਾਂਝਾ ਕਰੋ ਇਸ ਐਕਸਪੀਰੀਅੰਸ ਨੂੰ। ਤੇ ਜਦੋਂ ਵੀ ਸੰਗਤਾਂ ਆਉਂਦੀਆਂ ਨੇ ਸ਼੍ਰੀ ਹਜ਼ੂਰ ਸਾਹਿਬ, ਜਿਵੇਂ ਤੁਸੀਂ ਕਿਸੇ ਗੱਡੀ ਤੇ ਆਉਂਦੇ ਆ, ਡਰਾਈਵਰ ਨਾਲ ਆਉਂਦੇ ਹੋ, ਤੇ ਡਰਾਈਵਰ ਸਾਹਿਬ ਦਾ ਵੀ ਜ਼ਰੂਰ ਧਿਆਨ ਰੱਖਿਆ ਕਰੋ, ਹਨਾ। ਤੇ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।